ਨੇ ਦੱਸਿਆ ਕਿ ਕੈਪਟਨ ਅਮਰਿੰਦਰ ਸਿੰਘ ਜੋ ਪੰਜਾਬ ਦੇ ਆਪਣੇ ਆਪ ਨੂੰ ਲੀਡਰ ਕਹਾਉਂਦੇ ਆ, ਉਹਨਾਂ ਦਾ ਆਪਣੇ ਪਰਸਨਲ ਮਕਸਦ ਦੇ ਵਾਸਤੇ, ਆਪਣੇ ਸਵਾਰਥ ਲਈ ਐਸੇ ਦਰਿੰਦਿਆਂ ਨੂੰ ਬੇਕਸੂਰ ਕਰਾਰ ਦੇਣਾ, ਉਹ ਵੀ ਉਸ ਵੇਲੇ ਜਦੋਂ ਉਹਨਾਂ ਦੇ ਖਿਲਾਫ ਕੇਸ ਚੱਲ ਰਹੇ ਆ, ਉਸ ਵੇਲੇ ਜਦੋਂ ਕਿ ਵਿਚਾਰੀਆਂ ਉਹ ਵਿਧਵਾ ਉਹ ਬੜੀਆਂ ਮੁਸ਼ਕਲਾਂ ਦੇ ਨਾਲ ਇਹ ਕੇਸਾਂ ਨੂੰ ਪਰਸਿਊ ਕਰ ਰਹੀਆਂ, ਉਸ ਵੇਲੇ ਕੋਈ ਵੱਡਾ ਆਪਣੇ ਆਪ ਨੂੰ ਲੀਡਰ ਕਹਾਉਣ ਵਾਲਾ ਉੱਠ ਕੇ ਉਹ ਬੇਕਸੂਰ ਕਰਾਰ ਦਵੇ ਤਾਂ ਇਹਦਾ ਮਤਲਬ ਉਹ ਵਿਡੋ ਦੀ, ਉਹਨਾਂ ਦੀ ਵਿਚਾਰਿਆਂ ਦੀ, ਪੀੜਤਾਂ ਦੀ ਇਹ ਤੋਂ ਵੱਡੀ ਤੋਹੀਨ ਨਹੀਂ ਹੋ ਸਕਦੀ। ਇਹ ਜੋ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਆਪਣੀ ਪ੍ਰਧਾਨਗੀ ਲੈਣ ਵਾਸਤੇ ਕਮਲਨਾਥ ਨੂੰ ਤੇ ਜਗਦੀਸ਼ ਟਾਈਟਲਰ ਨੂੰ ਕਿਹਾ ਕਿ ਇਹ ਬੇਕਸੂਰ ਆ। ਹੁਣ ਆਪਣੇ ਆਪਣੇ ਆਪ ਨੂੰ ਸੀਐਮ ਕੈਂਡੀਡੇਟ ਡਿਕਲੇਅਰ ਕਰਾਉਣ ਦੇ ਵਾਸਤੇ ਫੇਰ ਹੁਣ ਉਹ ਜਿਹੜੀ ਕਿ ਉਦੋਂ ਉੱਨੀ ਸਾਲ ਦੀ ਸੀ ਜਦੋਂ ਉਹਦਾ ਘਰ ਵਾਲਾ ਬਾਦਲ ਸਿੰਘ ਮਾਰਿਆ ਗਿਆ, ਉਹ ਪਰਸਿਊ ਕਰ ਰਹੀ ਹੈ ਟਾਈਟਲਰ ਦਾ ਕੇਸ। ਟਾਈਟਲਰ ਦੇ ਅਗੇਂਸਟ ਹੁਣ ਉਹ ਜਦੋਂ ਸਕੰਜਾ ਕੱਸਿਆ ਜਾ ਰਿਹਾ, ਐਨੇ ਪੁਖਤੇ ਸਬੂਤ ਉਹਦੇ ਉਹਦੇ ਖਿਲਾਫ ਆ ਗਏ ਨੇ, ਉਸ ਵੇਲੇ ਇਹ ਅਮਰਿੰਦਰ ਸਿੰਘ ਇਹ ਬਿਆਨ ਦੇ ਰਹੇ ਆ ਕਿ ਟਾਈਟਲਰ ਦਾ ਬੇਕਸੂਰ ਆ, ਇਹ ਤਾਂ ਸਿਆਸੀ ਕਾਰਨਾਂ ਦੇ ਕਰਕੇ ਇਹ ਟਾਈਟਲਰ ਨੂੰ ਫਸਾਇਆ ਜਾ ਰਿਹਾ। ਮਤਲਬ ਕਿ ਇਹਨਾਂ ਦਾ ਮਤਲਬ ਕੀ ਹੋਇਆ ਸਿਆਸੀ ਕਾਰਨਾਂ ਕਰਕੇ ਕਿ ਉਹ ਵਿਡੋ ਲਖਵਿੰਦਰ ਕੌਰ, ਪਤਾ ਨਹੀਂ ਉਹਨੇ ਕਿੰਨਾ ਕਿਸੇ ਕੋਲੋਂ ਸਿਆਸੀਆਂ ਤੋਂ ਪੈਸਾ ਲੈ ਲਿਆ। ਉਹ ਮੈਂ ਪਹਿਲਾਂ ਵੀ ਕਿਹਾ, ਕੈਪਟਨ ਸਾਹਿਬ, ਜੇ ਤੁਸੀਂ ਆਪਣੇ ਆਪ ਨੂੰ ਪੰਜਾਬ ਦੇ ਲੀਡਰ ਸਮਝਦੇ ਆ, ਇੱਕ ਵਾਰੀ ਜਾ ਕੇ ਉਹ ਵਿਡੋ ਦਾ ਹਾਲ ਦੇਖੋ, ਇੱਕ ਵਾਰੀ ਜਾ ਕੇ ਹਾਲ ਦੇਖੋ। ਉਹ ਵਿਚਾਰੀ ਸਕੂਲ ਦੇ ਵਿੱਚ ਚਪੜਾਸੀ ਦੀ, ਪੀਅਨ ਦੀ ਨੌਕਰੀ ਕਰਦੀ ਆ, ਇੱਕ ਕਮਰੇ ਦੇ ਘਰ ਵਿੱਚ ਰਹਿੰਦੀ ਆ, ਬੱਸਾਂ ਵਿੱਚ ਜਾਂਦੀ ਆ। ਉਹ ਇਹਨਾਂ ਹਾਲਤਾਂ 'ਚ ਰਹਿ ਕੇ ਉਹ ਇਹਨਾਂ ਦਰਿੰਦਿਆਂ ਦਾ ਮੁਕਾਬਲਾ ਕਰ ਰਹੀ ਆ। ਤੁਸੀਂ ਮਹਿਲਾਂ 'ਚ ਰਹਿ ਕੇ, ਆਸੇ-ਪਾਸੇ ਪੁਲਿਸ ਦੇ ਪੂਰੀ ਕਾਰਡਨ ਰਹਿ ਕੇ ਵੀ ਤੁਹਾਡੇ 'ਚ ਹਿੰਮਤ ਨਹੀਂ ਹੈ ਕਿ ਤੁਸੀਂ ਇਹਨਾਂ ਦਰਿੰਦਿਆਂ ਨੂੰ ਦਰਿੰਦੇ ਕਹਿ ਸਕੋ। ਇਹ ਬੜੀ ਸ਼ਰਮ ਦੀ ਗੱਲ ਆ। ਜੇ ਇੱਕ ਮੈਂ ਇੱਕ ਵਾਰੀ ਕੈਪਟਨ ਸਾਹਿਬ ਨੂੰ ਇਹ ਯਾਦ ਕਰਾ ਦਿਆਂ, ਜਗਦੀਸ਼ ਟਾਈਟਲਰ ਦਾ ਨਾਮ ਪੰਜ ਨਵੰਬਰ ਉੱਨੀ ਸੌ ਚੁਰਾਸੀ ਨੂੰ ਅਖਬਾਰਾਂ ਵਿੱਚ ਆਇਆ ਸੀ। ਪੰਜ ਨਵੰਬਰ ਉੱਨੀ ਸੌ ਚੁਰਾਸੀ ਨੂੰ ਅਖਬਾਰਾਂ ਵਿੱਚ ਆਇਆ ਸੀ ਜਗਦੀਸ਼ ਟਾਈਟਲਰ ਦਾ ਨਾਮ। Who are the guilty report ਜੋ ਨਵੰਬਰ ਉੱਨੀ ਸੌ ਚੁਰਾਸੀ ਦੇ ਅਖੀਰਲੇ ਹਫਤੇ ਵਿੱਚ ਹੀ ਆ ਗਈ ਸੀ, ਉਹਦੇ ਵਿੱਚ ਵੀ ਜਗਦੀਸ਼ ਟਾਈਟਲਰ ਦਾ ਨਾਮ ਆਇਆ ਸੀ। ਅਮਰਿੰਦਰ ਸਿੰਘ ਜੀ ਕਹਿੰਦੇ ਨੇ ਕਿ ਮੈਂ ਉੱਥੇ ਰਿਲੀਫ ਕੈਂਪਾਂ 'ਚ ਗਿਆ। ਸਭ ਤੋਂ ਪਹਿਲਾਂ ਇਹਨਾਂ ਦਾ ਬਿਆਨ ਆਇਆ, ਦੋ ਨਵੰਬਰ ਨੂੰ ਮੈਂ ਉੱਥੇ ਸੀਸਗੰਜ ਸਾਹਿਬ ਗੁਰਦੁਆਰੇ ਗਿਆ ਤੇ ਮੈਨੂੰ ਕਿਸੇ ਪੀੜਤ ਨੇ ਟਾਈਟਲਰ ਦਾ ਨਾਮ ਨਹੀਂ ਲਿਆ। ਤੇ ਮੈਂ ਇਹਨਾਂ ਨੂੰ ਚਿੱਠੀ ਲਿਖੀ, ਮੈਂ ਕਿਹਾ ਜੇ ਤੁਸੀਂ ਦੋ ਨਵੰਬਰ ਨੂੰ ਸੀਸਗੰਜ ਸਾਹਿਬ ਗੁਰਦੁਆਰੇ ਗਏ ਹੁੰਦੇ ਨਾ, ਤਾਂ ਅੱਜ ਇਹ ਕਹਿਣ ਲਈ ਇੱਥੇ ਨਹੀਂ ਬੈਠੇ ਹੁੰਦੇ, ਤੁਹਾਡਾ ਨਾਮ ਵੀ ਉਹ ਲਿਸਟ ਵਿੱਚ ਐਡ ਹੁੰਦਾ, ਕਿਉਂਕਿ ਦੋ ਨਵੰਬਰ ਨੂੰ ਸੀਸਗੰਜ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਸਾਰੇ ਅੱਗਾਂ ਲੱਗੀਆਂ ਹੋਈਆਂ ਸੀ। ਫਟਾਫਟ ਇਹਨਾਂ ਨੇ ਆਪਣਾ ਬਿਆਨ ਬਦਲ ਲਿਆ। ਅਗਲਾ ਬਿਆਨ ਆਇਆ, ਨਹੀਂ, ਮੈਂ ਤਾਂ ਤਿੰਨ ਨਵੰਬਰ ਨੂੰ ਰਕਾਬਗੰਜ ਸਾਹਿਬ ਗਿਆ ਸੀ।
ਮਜ਼ਾਕ ਬਣਾਇਆ। ਐਡਾ ਵੱਡਾ ਨਰਸੰਹਾਰ। ਨਾਲੇ ਅਗਲੀ ਗੱਲ, ਜੇਕਰ ਇਹ ਤਿੰਨ ਨਵੰਬਰ ਨੂੰ ਰਕਾਬਗੰਜ ਚਲੇ ਵੀ ਗਏ, ਉੱਥੇ ਇਹਨਾਂ ਨੂੰ ਕਿਸੇ ਨੇ ਟਾਈਟਲ ਦਾ ਨਾਮ ਨਹੀਂ ਲਿਆ। ਉਹ ਐਡੀ ਵੱਡੀ ਦਿੱਲੀ ਆ, ਇਹਨਾਂ ਨੇ ਇਲਾਕੇ ਵੰਡੇ ਹੋਏ ਸੀ। ਉਹ ਜਨਾਬ, ਤੁਸੀਂ ਇਹ ਤਾਂ ਦੇਖਣਾ ਸੀ ਨਾ ਉੱਥੇ ਕਿੱਥੋਂ ਦੇ ਬੈਠੇ ਆ। ਹਰ ਇੱਕ ਨੇ ਤਾਂ ਸਾਰੇ ਲੀਡਰ ਨਹੀਂ ਦੇਖੇ। ਉਹ ਪੀੜਤ ਜਿਹੜੇ ਸੀਗੇ, ਜਿਹੜੇ ਉੱਥੇ ਬਚੇ ਅੱਜ, ਉਹ ਤਾਂ ਲੁਕੇ ਹੋਏ ਸੀ, ਉਹ ਤਾਂ ਬਚਾਏ, ਉਹ ਤਾਂ ਕਿਤੇ ਨਾ ਕਿਤੇ ਲੁਕੇ ਹੋਏ ਸੀ। ਹਰ ਇੱਕ ਨੇ ਤਾਂ ਨਹੀਂ ਦੇਖਿਆ। ਕੀ ਉਹ ਲਖਵਿੰਦਰ ਕੌਰ ਨੂੰ ਮਿਲੇ? ਕੀ ਉਹ ਗਿਆਨੀ ਸੁਰਿੰਦਰ ਸਿੰਘ ਨੂੰ ਮਿਲੇ? ਕੀ ਉਹ ਜਸਵੀਰ ਸਿੰਘ ਨੂੰ ਮਿਲੇ? ਅੱਜ ਕਹਿਣਾ ਕਿ ਮੇਰੇ ਕੋਲੇ ਨਾਮ ਨਹੀਂ ਲਿਆ, ਤੇ ਇਹ ਐਡੂ ਐਡੂ ਵੱਡੀ ਸ਼ਰਮ ਦੀ ਕੋਈ ਗੱਲ ਨਹੀਂ ਹੋ ਸਕਦੀ। ਇਹਨਾਂ ਪੀੜਤਾਂ ਦੇ ਨਾਲ ਖੜਨ ਦੀ ਬਜਾਏ, ਦੇਸ਼ ਦੇ ਕਾਨੂੰਨ ਦੇ ਨਾਲ ਖੜਨ ਦੀ ਬਜਾਏ, ਇਹ ਮੰਗ ਕਰਨ ਦੀ ਬਜਾਏ ਕਿ ਦੇਸ਼ ਵਿੱਚ ਕਾਨੂੰਨ ਸਭ ਤੋਂ ਉੱਪਰ ਹੋਣਾ ਚਾਹੀਦਾ, ਇਹ ਇਹਨਾਂ ਨੂੰ ਦਰਿੰਦਿਆਂ ਨੂੰ ਕਲੀਨ ਚਿੱਟ ਦੇ ਰਹੇ। ਅੱਜ ਇਸ ਮੰਚ ਤੋਂ ਅਸੀਂ ਇਹ ਡਿਮਾਂਡ ਕਰਦੇ ਹਾਂ, ਕੈਪਟਨ ਅਮਰਿੰਦਰ ਸਿੰਘ ਪੰਜਾਬ ਤੋਂ ਇਸ ਗੱਲ ਦੀ ਮਾਫੀ ਮੰਗੇ, ਪੰਜਾਬ ਤੋਂ ਪੀੜਤਾਂ ਤੋਂ ਇਸ ਗੱਲ ਦੀ ਮਾਫੀ ਮੰਗੇ। ਤੇ ਜੇ ਉਹ ਮਾਫੀ ਨਹੀਂ ਮੰਗਦੇ, ਅਸੀਂ ਪੰਦਰਾਂ ਦਿਨਾਂ ਦਾ ਟਾਈਮ ਦਿੰਦੇ ਆ। ਜੇ ਉਹ ਪੰਦਰਾਂ ਦਿਨਾਂ ਦੇ ਵਿੱਚ ਮਾਫੀ ਨਹੀਂ ਮੰਗਦੇ ਤਾਂ ਅਸੀਂ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਉਡੀਕ ਕੇ ਉਡੀਕ ਕੇ ਦੇਵਾਂਗੇ। ਪੰਦਰਾਂ ਦਿਨ ਦਾ ਟਾਈਮ ਦਿੰਦੇ ਆ ਕਿ ਉਹ ਪੰਜਾਬ ਤੋਂ ਦੇ ਪੀੜਤਾਂ ਤੋਂ ਮਾਫੀ ਮੰਗਣ ਇਹਨਾਂ ਦਰਿੰਦਿਆਂ ਨੂੰ ਬਚਾਉਣ ਵਾਸਤੇ। ਨਹੀਂ, ਇੱਥੇ ਪੰਜਾਬ ਤੋਂ ਮੰਗਣ, ਪਾਰਲੀ ਪਾਰਲੀਮੈਂਟ ਤਾਂ ਜਾਂਦੇ ਨਹੀਂ ਉਹ। ਹਾਂ, ਕਮਲਨਾਥ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਕਲੀਨ ਚਿੱਟ ਦਿੱਤੀ ਆ, ਕਮਲਨਾਥ ਨੂੰ ਜਿਸ ਨੂੰ ਉਹਨਾਂ ਨੇ ਪੰਜਾਬ ਦਾ ਪ੍ਰਭਾਰੀ ਬਣਾਇਆ ਕਿਉਂਕਿ ਉਹਨਾਂ ਦਾ ਦੋਸਤ ਆ, ਕਮਲਨਾਥ ਜੋ ਉਹਨਾਂ ਦਾ ਮੈਂਟਰ ਆ, ਉਹਨਾਂ ਦਾ ਕਰਤਾ ਧਰਤਾ, ਕਮਲਨਾਥ ਦੀ ਕਰਤੂਤ ਸੁਣ ਲਓ। ਗੁਰਦੁਆਰਾ ਰਕਾਬਗੰਜ ਸਾਹਿਬ ਪਾਰਲੀਮੈਂਟ ਹਾਊਸ ਦੇ ਬਿਲਕੁਲ ਨਾਲ ਆ। ਇਹ ਕਮਲਨਾਥ ਉਹ ਲੀਡਰ ਆ ਜਿਸ ਦਾ ਨਾਮ ਅਖਬਾਰਾਂ 'ਚ ਸਭ ਤੋਂ ਪਹਿਲਾਂ ਆਇਆ। ਦੋ ਨਵੰਬਰ ਉੱਨੀ ਸੌ ਚੁਰਾਸੀ ਦੇ ਅਖਬਾਰ ਦੇ ਫਰੰਟ ਪੇਜ ਦੇ ਉੱਤੇ ਕਮਲਨਾਥ ਦਾ ਨਾਮ ਆਇਆ ਤੇ ਕਮਲਨਾਥ ਗੁਰਦੁਆਰਾ ਰਕਾਬਗੰਜ ਸਾਹਿਬ ਮੌਬ ਨੂੰ ਲੀਡ ਕਰ ਰਿਹਾ ਸੀ। ਤਿੰਨ ਨਵੰਬਰ ਨੂੰ ਸਟੇਟਸਮੈਨ ਦੇ ਵਿੱਚ ਨਾਮ ਆਇਆ ਕਿ ਕਮਲਨਾਥ ਗੁਰਦੁਆਰਾ ਰਕਾਬ- ਰਕਾਬਗੰਜ ਦੇ ਵਿੱਚ ਮੌਬ ਦੇ ਦੇ ਵਿੱਚ ਕੀ ਕਰ ਰਿਹਾ ਸੀ। ਗੁਰਦੁਆਰਾ ਰਕਾਬਗੰਜ ਸਾਹਿਬ ਪਾਰਲੀਮੈਂਟ ਹਾਊਸ ਦੀ ਕੰਧ ਦੇ ਨਾਲ ਕੰਧ ਆ ਔਰ ਉੱਥੇ ਗੁਰਦੁਆਰਾ ਸਾਹਿਬ ਨੂੰ ਅੱਗ ਲਗਾਈ, ਨਾਲੇ ਦੋ ਦੋ ਸਿੱਖਾਂ ਨੂੰ ਉੱਥੇ ਜਿਉਂਦਾ ਜਲਾਇਆ ਗਿਆ ਤੇ ਉੱਥੇ ਕਮਲਨਾਥ ਉੱਥੇ ਮੌਜੂਦ ਸੀ। ਔਰ ਉਸ ਦੇ ਬਾਵਜੂਦ ਵੀ ਇਹ ਕਿਉਂਕਿ ਇਹੋ ਜਿਹੇ ਕੈਪਟਨ ਅਮਰਿੰਦਰ ਸਿੰਘ ਵਰਗੇ ਉਹਨਾਂ ਦੇ ਦੋਸਤ ਬੈਠੇ ਆ, ਇਹੋ ਜਿਹੇ ਉਹਨਾਂ ਨੂੰ ਬਚਾਉਣ ਵਾਲੇ ਬੈਠੇ ਆ, ਕਮਲਨਾਥ ਦੇ ਅਗੇਂਸਟ ਅਜੇ ਤੱਕ ਵੀ ਕੇਸ ਰਜਿਸਟਰ ਨਹੀਂ ਹੋਇਆ।